ਖਾਲਸਾ ਵਾਹਿਗੁਰੂ ਦੀ ਫਤਿਹ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟਕੈ ਮੂਰਤ ਹਰ ਗੋਬਿੰਦ ਸਵਾਰੀ ਚੱਲੀ ਪੀੜੀ ਸੋਟੀਆਂ ਆ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਯੋਦਾ ਬਹੁ ਪਰਉਪਕਾਰੀ ਛੇਵੇਂ ਗੁਰੂ ਨਾਨਕ ਛੇਵੇਂ ਪਾਤਸ਼ਾਹ ਧੰਨ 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 ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਮੇਰੀ ਪੀੜੀ ਦੇ ਮਾਲਕ ਉਹਨਾਂ ਵੱਲੋਂ ਸਿਰਜੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਉਸ ਦੇ ਸਕਤਰੇਤ ਵਿਖੇ ਅੱਜ ਪੰਜ ਸਿੰਘ ਸਹਿਬਾਨ ਦੀ ਇੱਕ ਜ਼ਰੂਰੀ ਇਕਤਰਤਾ ਹੋਈ ਆ ਜਿਸ ਵਿੱਚ ਕੁਝ ਮਤੇ ਜਿਹੜੇ ਨੇ ਉਹ ਪੰਜ ਸਿੰਘ ਸਹਿਬਾਨਾਂ ਨੇ ਪਾਸ ਕੀਤੇ ਨੇ ਉਹ ਮੈਂ ਤੁਹਾਨੂੰ ਜਿਹੜੇ ਮਤੇ ਨੇ ਉਹ ਲੜੀवार ਸਾਰੇ ਦੱਸ ਦਿੰਨਾ ਪਹਿਲਾ ਜਿਹੜਾ ਮਤਾ ਨੰਬਰ 1 ਵਾ ਅੱਜ ਮਿਤੀ 26 ਚੇਤ ਨਾਨਕ ਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕਤਿਰਤਾ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਨੇ ਸਰਬਸਮਤੀ ਨਾਲ ਫੈਸਲਾ ਕੀਤਾ ਕਿ ਗੁਰਪੁਰਵਾਸੀ ਗਿਆਨੀ ਮਲਕੀਤ ਸਿੰਘ ਦੀ ਖਡੂਰ ਸਾਬਕਾ ਪੰਜ ਪਿਆਰੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਬਾਣੀ ਸੰਥਿਆ ਸੇਵਾਵਾਂ ਦੀ ਸ਼ਲਾਘਾ ਕਰਦੇ ਹਾਂ ਉਹਨਾਂ ਦੇ ਪਰਿਵਾਰ ਉਹਨਾਂ ਦੀ ਸਿੰਘਣੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਨਮਾਨ ਕੀਤਾ ਜਾਵੇਗਾ ਇਹ ਕੌਮ ਦੀ ਇੱਕ ਚੰਗੀ ਹਸਤੀ ਸੀ ਔਰ ਇਹਨਾਂ ਨੇ ਬਹੁਤ ਬੱਚਿਆਂ ਨੂੰ ਸੰਥਿਆ ਕਰਵਾਈ ਮਤਾ ਨੰਬਰ 2 ਅੱਜ ਮਿਤੀ 26 ਚੇਤ ਨਾਨਕਸ਼ਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕਤਰਤਾ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਸਰਬਸੰਮਤੀ ਨਾਲ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਦੇ ਮੁਖ ਗ੍ਰੰਥੀ ਗਿਆਨੀ ਹਰਪਾਲ ਸਿੰਘ ਜੀ ਵੱਲੋਂ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਅਤੇ ਉਹਨਾਂ ਦੇ ਪਰਿਵਾਰ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਤ ਸਾਫਰ ਇਹ ਸ਼ਹਾਦਤ ਰਾਹੀਂ ਪ੍ਰਚਾਰ ਕਰਦੀਆਂ ਕੀਤੀਆਂ ਸੇਵਾਵਾਂ ਦੇ ਮੱਦੇਨਜ਼ਰ ਉਹਨਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ ਅਤੇ ਸ਼੍ਰੀ ਅਕਾਲ ਤੱਕ ਸਭ ਤੋਂ ਇਹਨਾਂ ਦਾ ਸਨਮਾਨ ਕੀਤਾ ਜਾਵੇਗਾ ਮਤਾ ਨੰਬਰ 3 ਅੱਜ ਮਿਤੀ 26 ਚੇਤ ਨਾਨਕ ਸਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸ਼੍ਰੀ ਅਕਾਲ ਤੱਕ ਸਾ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਹਰ ਗੁਰਸਿੱਖ ਜਿੱਥੇ ਨਿਤਨੇਮ ਕਰਦਾ ਹੈ ਉਥੇ ਹੀ ਪ੍ਰੇਰਣਾ ਦਿੱਤੀ ਜਾਂਦੀ ਹੈ ਕਿ ਆਪਣੇ ਘਰ ਅੰਦਰ ਸੌਣ ਤੋਂ ਅੱਧਾ ਘੰਟਾ ਪਹਿਲਾਂ ਗੁਰ ਇਤਿਹਾਸ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਸਾਖੀਆਂ ਸੁਣਾਉਣ ਦੀ ਰਵਾਇਤ ਮੋਢ ਸਰਜੀਤ ਕਰਨ ਤਾਂ ਕਿ ਬੱਚਿਆਂ ਨੂੰ ਸਿੱਖ ਕਦਰਾਂ ਕੀਮਤਾਂ ਦਾ ਵੱਧ ਤੋਂ ਵੱਧ ਗਿਆਨ ਹੋ ਸਕੇ ਤੇ ਸਿੱਖੀ ਨਾਲ ਪਿਆਰ ਵੱਧ ਸਕੇ ਮਤਾ ਨੰਬਰ 4 ਆਜ ਮਿਤੀ 26 ਚੇਤ ਨਾਨਕ ਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਬਾਨ ਦੀ ਕਤਰਤਾ ਸ੍ਰੀ ਅਕਾਲ ਤਖਤ ਸਾਹਿਬ ਸਕਤਰੇਤ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਬਾਨ ਵੱਲੋਂ ਸਮੁੱਚੇ ਸਿੱਖ ਜਗਤ ਨੂੰ ਪ੍ਰੇਰਣਾ ਕੀਤੀ ਜਾਂਦੀ ਹੈ ਹਰ ਸਿੱਖ ਅੰਤਮ ਅਰਦਾਸ ਸਮੇ ਸਾਦੇ ਲੰਗਰ ਤਿਆਰ ਕਰਕੇ ਗੁਰੂ ਕੇ ਲੰਗਰ ਦੀ ਮੂਲ ਭਾਵਨਾ ਤੇ ਰਵੈਤਾ ਅਨੁਸਾਰ ਪਹਿਰਾ ਦੇਵੇ ਗੁਰੂ ਸਾਹਿਬ ਜੀ ਦਾ ਫਰਮਾਨ ਹੈ ਮਾਤਾ ਪ੍ਰੀਤ ਕਰੇ ਪੁੱਤ ਖਾਏ ਮੀਨੇ ਪ੍ਰੀਤ ਭਈ ਜਲ ਨਾਏ ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ ਇਸ ਲਈ ਇਹ ਖਰਚ ਲੋੜਵੰਦ ਬੱਚਿਆਂ ਦੀ ਮਦਦ ਤੇ ਲਗਾਇਆ ਜਾਵੇ ਮਤਾ ਨੰਬਰ 5 ਹੈ ਜੀ ਆਜ ਮਿਤੀ 26 ਚੇਤ ਨਾਨਕਸ਼ਾਹੀ ਸੰਮਤ 557 ਮਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕਤਰਤਾ ਸ਼੍ਰੀ ਅਕਾਲ ਤਖਤ ਸਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਫੈਸਲਾ ਕੀਤਾ ਗਿਆ ਕੇ ਤਾਕਤਸ਼ੀ ਹਰਮੰਦਰ ਜੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਨੂੰ ਪਹਿਲਾਂ ਮਤੀ ਬਤੀਹਾੜ ਨਾਨਕਸ਼ਾਹੀ ਸੰਮਤ 556 ਮੁਤਾਬਕ 15 ਜੁਲਾਈ 2024 ਨੂੰ ਮਤਾ ਨੰਬਰ 4 ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਪਾਸੋਂ ਬੀਤੇ ਵਿੱਚ ਉਹਨਾਂ ਵੱਲੋਂ ਕੀਤੀਆਂ ਗਲਤੀਆਂ ਲਈ ਤਨਖਾਹ ਲਗਾਈ ਗਈ ਸੀ ਜਿਸ ਵਿੱਚ ਉਹਨਾਂ ਨੇ ਭੁੱਲ ਬਖਸ਼ਾਈ ਸੀ ਪਰੰਤੂ ਉਸ ਤੋਂ ਬਾਅਦ ਵੀ ਉਹਨਾਂ ਦੇ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਪਾਸ ਸ਼ਿਕਾਇਤਾਂ ਆ ਰਹੀਆਂ ਹਨ ਅਤੇ ਬਹੁਤ ਗੰਭੀਰ ਇਲਜ਼ਾਮ ਲੱਗੇ ਹਨ ਇਸ ਲਈ ਜਦੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਉਹ ਆਪਣਾ ਪੱਖ ਨਹੀਂ ਰੱਖਦੇ ਤੇ ਲੱਗੇ ਇਲਜ਼ਾਮਾਂ ਤੋਂ ਸੁਰਖਰੂ ਨਹੀਂ ਹੋ ਜਾਂਦੇ ਉਦੋਂ ਤੱਕ ਉਹ ਪੰਥਕ ਸਰਗਰਮੀਆਂ ਅਤੇ ਸਮਾਗਮਾਂ ਵਿੱਚ ਸ਼ਮੂਲੀਅਤ ਤੋਂ ਗਰੀਦ ਕਰਨ ਇਨਾਂ ਦੀਆਂ ਪੰਥਕ ਸੇਵਾਵਾਂ ਤੇ ਰੋਗ ਲਗਾਈ ਜਾਂਦੀ ਹੈ ਮਤਾ ਨੰਬਰ 6 ਅੱਜ ਮਿਤੀ 26 ਨਾਨਕਸ਼ਹੀ ਸੰਮਤ 557 ਮੁਤਾਬਕ 8 ਅਪ੍ਰੈਲ 2125 ਨੂੰ ਪੰਜ ਸਿੰਘ ਸਹਬਾਨ ਦੀ ਕਤਰਤਾ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵੇਲੇ ਪੰਜ ਸਿੰਘ ਸਹਬਾਨ ਵੱਲੋਂ ਮਹਿਸੂਸ ਕੀਤਾ ਗਿਆ ਕਿ ਅੱਜ ਪੰਜਾਬ ਵਿੱਚ ਧਰਮ ਪ੍ਰਚਾਰ ਲਹਿਰ ਨੂੰ ਪ੍ਰਚੰਡ ਕਰਨ ਦੀ ਅਤ ਲੋੜ ਹੈ ਤਾਂ ਜੋ ਹਰ ਸਿੱਖ ਗੁਰੂ ਸਾਹਿਬ ਜੀ ਦੇ ਫਲਸਫੇ ਤੋਂ ਜਾਣੂ ਹੋ ਸਕੇ ਇਸ ਲਈ ਵਿਸ਼ਵ ਭਰ ਦੀਆਂ ਸਿੱਖ ਸੰਸਥਾਵਾਂ ਦੇ ਪੰਥ ਪ੍ਰਸਿੱਧ ਪ੍ਰਚਾਰਕ ਰਾਗੀ ਢਾਡੀ ਤੇ ਕਵੀਸ਼ਰ ਸਹਿਬਾਨ ਆਪਣੇ ਦੇਸ਼ ਵਿਦੇਸ਼ ਦੇ ਦੌਰੇ ਤੋਂ ਪੰਜਾਬ ਮੁੜਨ ਅਤੇ ਅਗਲੇ 4 ਮਹੀਨੇ ਪੰਜਾਬ ਦੇ 10 ਪਿੰਡ ਚੁਣ ਕੇ ਉਹਨਾਂ ਵਿੱਚ ਸਮਰਪਿਤ ਹੋ ਕੇ ਪ੍ਰਚਾਰ ਕਰਨ ਭਾਈ ਗੁਰਦਾਸ ਜੀ ਦਾ ਇਹ ਕਥਨ ਹੈ ਜੀ ਰੇਤ ਅਕ ਅਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰਿ ਸਿਓ ਬਣ ਆਈ ਭਾਵੇਂ ਕਿ ਇਹ ਕਥਨ ਹੈ ਪਰ ਅੱਜ ਕੱਲ ਆਪਾਂ ਮੈਂ ਦਾ ਵਿਸਤਾਰ ਦੱਸ ਦਿੰਨਾ ਵੀ ਥੋੜਾ ਜਿਹਾ ਸੁੱਖਾ ਅਜ ਜ਼ਿਆਦਾ ਪੈ ਗਏ ਆ ਸਾਨੂੰ ਜ਼ਮੀਨ ਤੇ ਜਾਣਾ ਚਾਹੀਦਾ ਜ਼ਮੀਨ ਤੇ ਜਾ ਕੇ ਹਰ ਸਿੱਖ ਮਾਈ ਭਾਈ ਤੱਕ ਗੁਰੂ ਦਾ ਉਪਦੇਸ਼ ਪਹੁੰਚਾਉਣਾ ਚਾਹੀਦਾ ਭਾਵੇਂ ਕਿ ਇਹ ਮਾਰਗ ਕਠਿਨ ਹੈ ਪਰ ਅਸੀਂ ਗੁਰੂ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਉਹਨਾਂ ਵੱਲੋਂ ਪਾਈ ਪੁਰਨਿਆਂ ਤੇ ਚੱਲਦਿਆਂ ਇਸ ਕਾਰਜ ਵਿੱਚ ਫਤਿਹ پا ਸਕਦੇ ਹਾਂ ਜਿਵੇਂ ਕੋਈ ਐਮਰਜੈਂਸੀ ਲੱਗੀ ਹੋਵੇ ਤੇ ਫੌਜ ਸੱਦ ਲਈ ਜਾਂਦੀ ਆ ਇਹ ਗੁਰੂ ਕੀ ਫੌਜ ਆ ਤੇ ਇਹਨਾਂ ਨੂੰ ਆਖਿਆ ਜਾਂਦਾ ਵਾ ਕਿ ਇਹ ਪੰਜਾਬ ਵਿੱਚ ਆਉਣ ਤੇ ਖੁੱਲ ਕੇ ਗੁਰਮਤਿ ਦਾ ਪ੍ਰਚਾਰ ਕਰਨ 10-10 ਪਿੰਡ ਜਿਹੜੇ ਆ ਉਹ ਸਾਂਭੇ ਜਾਣ ਅੱਜ ਪੰਜਾਬ ਨੂੰ ਧਰਮ ਪ੍ਰਚਾਰ ਦੀ ਇੱਕ ਵੱਡੀ ਲੋੜ ਹੈਗੀ ਆ ਇਹ ਮਤੇ ਦਾ ਥੋੜਾ ਵਿਸਥਾਰ ਆ ਮਤਾ ਨੰਬਰ 7 ਆਜ ਮਿਤੀ 26 ਚੇਤ ਨਾਨਕਸ਼ਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕੱਤਰਤਾ ਸਕਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਤੀ 32 ਜੇਠ ਸੰਮਤ ਨਾਨਕਸ਼ਹੀ 550 ਮੁਤਾਬਕ 14 ਜੂਨ 2018 ਨੂੰ ਮਤਾ ਨੰਬਰ 1 ਦੀ ਰੋਸ਼ਨੀ ਵਿੱਚ ਵਿਚਾਰ ਅੱਗੇ ਵਧਾਉਂਦਿਆਂ ਫੈਸਲਾ ਕੀਤਾ ਹੈ ਕਿ ਗੁਰਦੁਆਰਾ ਸਹਿਬਾਨ ਵਿੱਚ ਸੇਵਾ ਨਿਭਾਉਣ ਵਾਲੇ ਗਰੰਥੀ ਸਿੰਘ ਕੀਰਤਨੀਏ ਸਿੰਘ ਅਤੇ ਸੇਵਾਦਾਰ ਸਿੰਘਾਂ ਦੇ ਪਰਿਵਾਰਾਂ ਦਾ ਚੰਗਾ ਪਾਲਣ ਪੋਸ਼ਣ ਬੱਚਿਆਂ ਦੀ ਪੜ੍ਹਾਈ ਵੱਲ ਨਗਰ ਦੀਆਂ ਸੰਗਤਾਂ ਗੁਰਦੁਆਰਾ ਕਮੇਟੀਆਂ ਨੂੰ ਚੰਗੀ ਤਰ੍ਹਾਂ ਧਿਆਨ ਦੇਣਾ ਚਾਹੀਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਮਤੇ ਤੋਂ ਬਾਅਦ ਭਾਵੇਂ ਕਿ ਕਈ ਗੁਰੂ ਘਰਾਂ ਦੇ ਗ੍ਰੰਥੀ ਸਿੰਘ, ਕੀਰਤਨੀਏ ਸਿੰਘ ਅਤੇ ਸੇਵਾਦਾਰਾਂ ਦਾ ਕਈ ਥਾਵਾਂ ਤੇ ਮਾਣ ਸਨਮਾਨ ਕੀਤਾ ਗਿਆ। ਉਹਨਾਂ ਨੂੰ ਕਈਆਂ ਨੂੰ ਗੱਡੀਆਂ ਵੀ ਦਿੱਤੀਆਂ ਗਈਆਂ, ਕਈ ਹੋਰ ਵੀ ਮਦਦ ਕੀਤੀ ਗਈ। ਅਮਲ ਹੋਇਆ ਪੁਰਾਣੇ ਹੁਕਮਨਾਮੇ ਤੇ ਪਰ ਅਜੇ ਵੀ ਹੋਰ ਅਮਲ ਦੀ ਲੋੜ ਆ। ਇਸ ਕਰਕੇ ਦੁਬਾਰਾ ਤੋਂ ਇਹ ਚੇਤੇ ਕਰਵਾਇਆ ਜਾਂਦਾ। ਇਹ ਇਹ ਜਿਹੜੇ ਗਰੰਥੀ ਸਿੰਘ ਨੇ ਇਹ ਵਿਸ਼ੇਸ਼ ਸਤਕਾਰ ਦੇ ਹੱਕਦਾਰ ਨੇ ਇਸ ਕਰਕੇ ਇਹਨਾਂ ਦੀਆਂ ਲੋੜਾਂ ਵੱਲ ਸੰਗਤ ਤੇ ਕਮੇਟੀਆਂ ਜ਼ਰੂਰ ਧਿਆਨ ਦੇਣ। ਆਜਮਿਤੀ ਇਹ ਮਤਾ ਨੰਬਰ 8 ਅਗਾਦੀ ਆਪਣਾ ਆਜਮਿਤੀ ਸ਼ਬੀਚੇਤ ਨਾਨਕ ਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸਕਤਰੇਤ શ્રી ਕਾਲਤਖਸ ਸਹਿ ਵਿਖੇ ਹੋਈ ਜਿਸ ਵੇਲੇ ਪੰਜ ਸਿੰਘ ਸਹਿਬਾਨ ਨੇ ਫੈਸਲਾ ਕੀਤਾ ਹੈ ਕਿ ਇੱਕ ਵਿਸਾਖ ਨਾਨਕ ਸ਼ਾਹੀ ਸੰਮਤ 557 ਮੁਤਾਬਕ 13 April 2022 ਨੂੰ ਖਾਲਸੇ ਦੇ ਸਾਜਨਾ ਦਿਹਾੜਾ ਮਨਾਇਆ ਜਾ ਰਿਹਾ ਹੈ ਖਾਲਸਾ ਦਾ ਸਿਰਜਨਾ ਦਿਹਾੜਾ ਆ ਰਿਹਾ ਹੈ ਸਮੁੱਚੀ ਦੁਨੀਆ ਇਸ ਦਿਨ ਵਿਸ਼ੇਸ਼ ਗੁਰਮਤ ਸਮਾਗਮ ਅਤੇ ਵੱਡੇ ਪੱਧਰ ਤੇ ਅਮਰ ਸੰਚਾਰ ਦੇ ਪ੍ਰਬੰਧ ਜਿਹੜੇ ਨੇ ਉਹ ਵਿਸ਼ੇਸ਼ ਕਰੇ ਤਖਤ ਸਹਿਬਾਨ ਤੇ ਵੀ ਅਮਰ ਸੰਚਾਰ ਕਰਵਾਏ ਜਾ ਰਹੇ ਹਨ ਸੰਗਤ ਵਦ ਤੋਂ ਵਦ ਇਨ੍ਹਾਂ ਅਮਰ ਸੰਚਾਰ ਦੇ ਸਮਾਗਮਾਂ ਦਾ ਲਾਹਾ ਲੈ ਕੇ ਗੁਰੂ ਵਾਲੇ ਬਣੇ ਵਿਸਾਖੀ ਵਾਲੇ ਦਿਨ ਖਾਲਸੇ ਦੀ ਸਾਜਣਾ ਕਰਕੇ ਦਸ਼ਮੇਸ਼ ਪਿਤਾ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਾਂਝਾ ਪਰਿਵਾਰ ਬਣਾਇਆ ਹੈ ਇਸ ਕਰਕੇ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਈਏ ਅਤੇ ਸਮੁੱਚੀ ਦੁਨੀਆ ਵਿੱਚ ਇੱਕ ਸਾਂਝੇ ਪਰਿਵਾਰ ਵਾਂਗ ਵਿਚਰਦਿਆਂ ਸਰਬੱਤ ਦੇ ਭਲੇ ਦੇ ਕਾਰਜ ਕਰਦਿਆਂ ਗੁਰੂ ਸਾਹਿਬ ਦੇ ਸਿਧਾਂਤ ਤੇ ਪਹਿਰਾ ਦਈਏ ਕਿਉਂਕਿ ਭਾਵੇਂ ਸਿੱਖ ਦੁਨੀਆ ਦੇ ਕਿਸੇ ਵੀ ਕੋਨੇ 'ਚ ਵਸਿਆ ਹੋਵੇ ਪਰ ਉਹ ਜਿੱਥੇ ਮਰਜੀ ਰਹਿੰਦਾ ਇੱਕ ਗੱਲ ਸਾਂਝੀ ਹੁੰਦੀ ਆ ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿੰਦਾ ਸਿੱਖ ਸ੍ਰੀ ਅਨੰਦਪੁਰ ਸਾਹਿਬ ਦਾ ਵਾਸੀ ਆ ਅਸੀਂ ਇੱਕ ਸਾਂਝਾ ਪਰਿਵਾਰ ਆ ਇਸ ਕਰਕੇ ਸਾਨੂੰ ਸਾਂਝੇ ਪਰਿਵਾਰ ਵਾਂਗ ਵਿਚਰਨਾ ਚਾਹੀਦਾ ਇੱਕ ਦੂਜੇ ਦੇ ਦੁੱਖ ਸੁੱਖ 'ਚ ਸ਼ਾਮਲ ਹੋਣਾ ਚਾਹੀਦਾ ਇਹ ਅੱਜ ਅਠ ਮੱਥੇ ਜਿਹੜੇ ਨੇ ਉਹ ਪੰਜ ਸਿੰਘ ਸਹਬਾਨਾਂ ਦੀ ਕਤਰਤਾ ਦੇ ਵਿੱਚ ਪਾਸ ਕੀਤੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਿਹੜੇ ਕਿਹੜੇ ਅੱਜ ਹਾਜ਼ਰ ਨੇ ਜੀ ਕਿਥੇ ਤੋਂ ਦੱਸავਦੇ ਉਹਨਾਂ ਦੇ ਨਾਮ ਵੀ ਦੱਸੋ ਹਾਂਜੀ ਮਲਕੀ ਵਾਹਿਗੁਰੂ ਜੀ ਖਾਲਸਾ ਹਜ਼ਾਰ ਵਾਹਿਗੁਰੂ ਜੀ ਕੀ ਫਤਿਹ ਮੇਰੇ ਖਿਆਲ ਤੇ ਸਾਰੇ ਪ੍ਰੈਸ ਨੂੰ ਵੀ ਪਤਾ ਹੈ ਤਖਤ ਸ਼੍ਰੀ ਦਰਬਾਰ ਸਾਹਿਬ ਦੇ ਹੈਡ ਗ੍ਰੰਥੀ ਗਿਆਨੀ ਜਗਤਾਰ ਸਿੰਘ ਜੀ ਅਤੇ ਤਕ ਸ਼੍ਰੀ ਕੇਸਗੜ ਸਾਹਿਬ ਜੀ ਦੇ ਹੈਡ ਗ੍ਰੰਥੀ ਗਿਆਨੀ ਜਗENDER ਸਿੰਘ ਜੀ ਪੰਜ ਕਾਰੇ ਸਹਿਬਾਨਾ ਵਿੱਚੋਂ ਗਿਆਨੀ ਮੰਗਲ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਦਾਸ ਸ਼੍ਰੀ ਅਕਾਲ ਤਖਤ ਸਾਹਿਬ ਸੇਵਾਦਾਰ ਅਤੇ ਕਾਰਜਕਾਰੀ ਗੇਰਦਾਰ ਸ਼੍ਰੀ ਅਕਾਲ ਤਖਤ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਤਾਂ ਸਾਡਾ ਇੱਕ ਇੱਕ ਮਸਲਾ ਸੀਗਾ ਜਿਹੜਾ ਕੋਈ ਫਿਲਮਾਂ ਬਣਦੀਆਂ ਨੇ ਸਿੱਖ ਇਤਿਹਾਸ ਦੇ ਉੱਤੇ ਬਣੀਆਂ ਹੁਣ ਵੀ ਇੱਕ ਨਵੀਆਂ ਫਿਲਮਾਂ ਆਈਆਂ ਨੇ ਉਹਨਾਂ ਦਾ ਵਿਰੋਧ ਵੀ ਹੋ ਰਿਹਾ ਹੈ ਉਸ ਨੂੰ ਲੈ ਕੇ ਕੋਈ ਤੁਸੀਂ ਕਮੇਟੀ ਬਣਾਈ ਹੈ ਕੋਈ ਰਿਵਿਊ ਕਮੇਟੀ ਤਾਂ ਕਿ ਉਸ ਦੇ ਵਿੱਚ ਗੁਰਮਤ ਰਹਿਤ ਮਰਿਆਦਾ ਜਿਹੜੀ ਹੈ ਉਸ ਨੂੰ ਦੇਖਿਆ ਜਾਵੇ ਫਿਰ ਹੀ ਉਸ ਨੂੰ ਰਿਲੀਜ਼ ਹੋਣ ਆਉਣ ਵਾਲੇ ਸਮੇਂ ਜਨਾ ਜੀ ਆਪਾਂ ਬੜੇ ਸ਼ੋਹਰਦ ਸਿੱਖ ਵਿਦਵਾਨ ਤੇ ਗੁਰਸਿੱਖਾਂ ਦੀ ਇੱਕ ਇਕੱਤਰਤਾ ਕਰਾਂਗੇ ਉੱਥੇ ਉੱਤੇ ਮੰਥਨ ਹੋਊਗਾ ਔਰ ਲੰਬੀ ਵਿਚਾਰ ਚਰਚਾ ਤੋਂ ਬਾਅਦ ਜੋ ਵੀ ਉਹਨਾਂ ਸਾਰੇ ਗੁਰਮੁਖਾਂ ਦੇ ਸੁਝਾਅ ਹੋਣਗੇ ਉਹਨੂੰ ਫੇਰ ਅੱਗੇ ਅਕਾਲ ਤਖਤ ਸਾਹਿਬ ਤੋਂ ਆਪਾਂ ਜਾਰੀ ਕਰਾਂਗੇ ਇਹ ਠੀਕ ਆ ਮਸਲਾ ਗੰਭੀਰ ਆ ਗੱਲ ਬੜੀ ਸਵਸ਼ਟਾ ਕਿ ਗੁਰੂ ਸਾਹਿਬ ਗੁਰੂ ਸਾਹਿਬ ਦੇ ਸਹਿਬਜ਼ਾਦੇ ਜਾਂ ਜਿਹੜੇ ਸਾਡੇ ਸ਼ਹੀਦ ਸਿੰਘ ਨੇ ਗੁਰੂ ਸਾਹਿਬ ਦੇ ਸਮਕਾਲੀ ਜਾਂ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਨ੍ਹਾਂ ਦਾ ਪਾਤਰ ਚਿੱਤਰਣ ਕੋਈ ਵੀ ਨਹੀਂ ਕਰ ਸਕਦਾ ਇਹਦਾ ਬਕਾਇਦਾ ਮਤਾ ਐਸਜੀਪੀਸੀ ਦਾ ਪਹਿਲਾਂ ਦਾ ਵੀ ਇੱਕ ਪਿਆਰ ਹੋਇਆ ਆਉਣ ਵਾਲੇ ਸਮੇਂ 'ਚ ਵੀ ਇਹਦੇ ਤੇ ਗੰਭੀਰ ਵਿਚਾਰ ਜਿਹੜੀ ਉਹ ਕੀਤੀ ਜਾਵੇਗੀ ਸਿੱਖ ਸਾਹਿਬ ਧਰਮ ਪਰिवर्तन ਵੱਡੇ ਪੱਧਰ ਤੇ ਜਿਹੜਾ ਵਾ ਹੋ ਰਿਹਾ ਆ ਪਿਛਲੇ ਦਿਨ ਤੁਸੀਂ ਰਾయా ਸੰਸੀ ਦੇ ਦਫਤਰ ਵਿੱਚ ਵੀ ਗਏ ਇਹ ਸਾਰਾ ਜਿਹੜੀ ਬਾਰਡਰ ਬੈਠਾ ਇਹ ਤੇ ਵੱਡੇ ਪੱਧਰ ਤੇ ਧਰਮ ਪਰिवर्तन ਹੋ ਰਿਹਾ ਇਸ ਤਰੀਕੇ ਨਾਲ ਵੇਖੋ ਕਿੱਡਾ ਕੰਮ ਦੇਖੋ ਗੰਭੀਰ ਮਸਲਾ ਅੱਖਾਂ ਨਹੀਂ ਬੰਦ ਕੀਤੀਆਂ ਜਾ ਸਕਦੀਆਂ ਜਿੱਥੋਂ ਤੱਕ ਤੇ ਸਿੱਖ ਦੀ ਗੱਲ ਆ ਸਿੱਖ ਤੇ ਜਿਹੜਾ ਵਾ ਬੰਦ-ਬੰਦ ਵੀ ਕਟਾਲੇ ਖੋਪਰੀ ਲਵਾਲੇ ਉਹ ਸਿੱਖੀ ਨਹੀਂ ਛੱਡਦਾ ਪਰ ਚਲੋ ਜਿਨ੍ਹਾਂ ਨੂੰ ਅਜੇ ਪੂਰੀ ਸਿੱਖੀ ਦੀ ਸਮਝ ਨਹੀਂ ਹੁੰਦੀ ਉਹ ਵਰਗਲਾਈ ਜਾਂਦੇ ਆ ਜਾਂ ਕੋਈ ਹੋਰ ਕਾਰਨ ਬਣਦੇ ਆ ਮਸਲਾ ਗੰਭੀਰਾ ਇਸੇ ਕਰਕੇ ਅਸੀਂ ਜਿਹੜੇ ਵਿਦੇਸ਼ਾਂ 'ਚ ਪ੍ਰਚਾਰਕ ਬਹੁਤ ਗਏ ਹੋਇਆ ਉਹਨਾਂ ਨੂੰ ਕਿਹਾ ਵੀ ਸਮਝੋ ਐਮਰਜੈਂਸੀ ਆ ਹੁਣ ਤੇ ਸਾਰੇ ਪੰਜਾਬ ਨੂੰ ਮੁੜੋ ਤੇ ਪੰਜਾਬ ਨੂੰ ਮੁੜ ਕੇ ਆਪਾਂ ਥੋੜਾ ਜਿਹਾ ਸੁੱਖ ਸਹੂਲਤਾਂ ਦਾ ਤਿਆਗ ਕਰਕੇ ਵੇਖੋ ਇਹ ਮਸਲਾ ਪ੍ਰੇਮ ਦਾ ਹੀ ਆ ਆਪਾਂ ਹਰੇਕ ਨੂੰ ਪ੍ਰੇਮ ਦੇ ਨਾਲ ਹੀ ਸਮਝਾ ਸਕਦੇ ਹਾਂ ਆਪਾਂ ਉਹਨਾਂ ਚ ਬਈਏ ਬੈਠ ਕੇ ਉਹਨਾਂ ਦੀ ਗੱਲ ਸੁਣੀਏ ਤੇ ਫਿਰ ਉਹਨਾਂ ਦੇ ਨਾਲ ਗੱਲ ਕਰੀਏ ਮੈਂ ਗੁਰਦਾਸਪੁਰ ਦੇ ਇੱਕ ਦਿਨ ਇੱਕ ਪਿੰਡ ਤੇ ਏਵੇਂ ਚੱਲ ਗਿਆ ਸੀ ਅਨਾਉਂਸਮੈਂਟ ਕੀਤੀ ਤੇ ਬਾਬਾ ਜੀਵਨ ਸਿੰਘ ਤੇ ਗੁਰਦੁਆਰੇ ਸਾਰੀ ਸੰਗਤ ਇਕੱਠੀ ਹੋ ਗਈ ਉਥੇ ਰਹਿ ਰਾਸ ਮੈਂ ਖੁਦ ਉਹਨਾਂ ਦੀ ਅਰਦਾਸ ਕੀਤੀ ਸੱਚੇ ਪਾਤਸ਼ਾਹਗੇ ਦੇਖ ਵਰਤੀ ਬਾਤਾਂ ਪਾਈਆਂ ਤੇ ਕਿਸੇ ਘਰ ਤੇ ਇਦਾਂ ਹੀ ਲੰਗਰ ਛਕਣ ਚੱਲ ਕੇ ਉਹਨਾਂ ਦੇ ਪੈਰ ਹੀ ਭੁੰਜੇ ਨਹੀਂ ਲੱਗਦੇ ਭੀ ਜਥੇਦਾਰ ਸਾਹਿਬ ਪ੍ਰਸ਼ਾਦਾ ਛਕਣ ਆਗੇ ਇਹ ਜਿਹੜੀ ਗੁਰ ਭਾਈ ਮੁਹਿਮ ਆਪਾਂ ਕਹਿ ਲਈਏ ਵੀ ਅਸੀਂ ਗੁਰ ਭਾਈ ਆ ਇਹਦੇ ਤਹਿਤ ਆਪਾਂ ਖੁੱਲਾ ਵਿਤਰਾਂਗੇ ਸੰਗਤ ਕੋਲ ਜਾਵਾਂਗੇ ਜਦੋਂ ਆਪਾਂ ਵਿਤਰਾਂਗੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਜੋ ਵੀ ਚੱਲ ਰਿਹਾ ਵਾ ਧਰਮ ਪਰਵਰਤਨ ਇਹ ਰੁਕ ਜਾਊਗਾ ਗੁਰੂ ਸਮਰਾਥ ਹੈ ਗੁਰੂ ਸਾਨੂੰ ਥਾਪੜਾ ਦੇ ਰਿਹਾ ਤੇ ਇਹ ਆਪਾਂ ਰੋਕਾਂਗੇ ਸਿਕਸਾ ਜਿਸ ਦਾ ਤੁਸੀਂ ਕਿਹਾ ਵੀ ਫਿਲਮ ਸੰਬੰਧੀ ਅਸੀਂ ਖਾਸ ਮੀਟਿੰਗ ਸਿੱਖ ਵਿਗਵਾਨ ਨਹੀਂ ਰੱਖਾਂਗੇ ਉਹ ਤਾਂ ਸ਼ੌਂਕੀ ਪਟੀ ਪਹਿਲਾਂ ਵੀ ਫੈਸਲਾ ਕਰ ਚੁੱਕੀ ਕਿ ਇਹ ਨਹੀਂ ਕੀਤਾ ਜਾਣਾ ਚਾਹੀਦਾ ਪਰ ਜਦੋਂ ਤੱਕ ਸੈਂਸਰ ਬੋਰਡ 'ਚ ਕੋਈ ਸਿੱਖ ਵਿਗਵਾਨ ਨਹੀਂ ਰੱਖਿਆ ਜਾਵਲ ਕੀਤਾ ਜਾਂਦਾ ਹੁੰਦਾ ਉਹਦੇ ਤੱਕ ਦੇਖੋ ਲੋਡ ਲੋਡ ਇਹ ਹੈਗੀ ਆ ਸਿੱਖ ਸੈਂਸਰ ਬੋਰਡ ਬਣੇ ਸਿੱਖ ਸੈਂਸਰ ਬੋਰਡ ਬਣੇ ਉਹ ਤੈਅ ਕਰੇ ਵੀ ਕੀ ਠੀਕ ਆ ਤੇ ਕੀ ਗਲਤ ਆ ਅਸੀਂ ਆਪਣੇ ਇਤਿਹਾਸ ਆਪਣੀਆਂ ਰਵੈਤਾਂ ਤੇ ਆਪਣੇ ਫਲਸਫੇ ਦਾ ਕਹਾਣ ਨਹੀਂ ਵੇਖ ਸਕਦੇ ਇਹਦੇ ਲਈ ਸਿੱਖ ਸੈਂਸਰ ਬੋਰਡ ਇਹਦੇ ਸੰਬੰਧੀ ਆਪਾਂ ਜਿਹੜੀਆਂ ਕਾਰਵਾਈਆਂ ਅੱਗੇ ਪਾਵਾਂਗੇ ਸਿੱਖ ਸੈਂਸਰ ਬੋਰਡ ਕਿਸ ਤਰ੍ਹਾਂ ਬਣ ਸਕਦਾ ਹੈ ਜੀ ਨਾਨਕ ਸ਼ਾਹ ਫਕੀਰ ਇੱਕ ਫਿਲਮ ਬਣੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸੈਵਨ ਲੋ ਉਹਨੂੰ ਮਾਨਤਾ ਦੇ ਦਿੱਤੀ ਗਈ ਜਦੋਂ ਰਿਲੀਜ਼ ਹੋਣ ਦਾ ਟਾਈਮ ਹੋਇਆ ਤੇ ਮਾਨਤਾ ਹੀ ਰੱਦ ਕਰ ਦਿੱਤੀ ਉਹਦੇ ਵਿੱਚ ਕਿੰਨੇ ਕੁ ਸਿਆਣੇ ਬੰਦੇ ਆਪਾਂ ਭਰਤੀ ਕਰ ਲਾਂਗੇ ਕਿਤੋਂ ਲੈ ਆਵਾਂਗੇ ਦੇਖੋ ਸਰਦਾਰ ਜੀ ਗੱਲ ਇਹ ਆ ਪਿੱਛੇ ਜੋ ਹੋ ਗਿਆ ਉਹ ਤੇ ਲੰਗਿਆ ਸਮਾਂ ਤੇ ਕੋਈ ਵਾਪਸ ਨਹੀਂ ਲਿਆ ਸਕਦਾ ਇਹ ਰੱਬ ਦਾ ਹੁਕਮ ਆ ਪਰ ਆਪਾਂ ਅੱਗੇ ਤੋਂ ਕੋਸ਼ਿਸ਼ ਕਰ ਸਕਦੇ ਹਾਂ ਉਹ ਜ਼ਰੂਰੀ ਆ ਇਹ ਬਹੁਤ ਵੱਡੀ ਦਿੱਕਤ ਹੈਗੀ ਆ ਤੁਹਾਡਾ ਤਾਂ ਹੀ ਸਵਾਲ ਆ ਔਰ ਵਾਜਬ ਸਵਾਲ ਆ ਤੁਹਾਡਾ ਕਿਤੇ ਤੇ ਕੁਝ ਨਾ ਕੁਝ ਹੋਊਗਾ ਸਰ ਸਾਹਿਬ ਜੇ ਘਰ ਘਰ ਦਾ ਜਿਹੜਾ ਸੈਂਸਰ ਬੋਰਡ ਆ ਉਹ ਨਹੀਂ ਮੰਨੇਗਾ ਜਿਸ ਨਾਲ ਪਹਿਲਾਂ ਮੰਗ ਕਰ ਚੁੱਕੇ ਸੀ ਬੀਸੀ ਤੇ ਫਿਰ ਆਪਾਂ ਕਿਸਾ ਸੈਂਸਰ ਬੋਰਡ ਕਿਸੇ ਸੈਂਸਰ ਬੋਰਡ ਕਿਸਾ ਕੰਮ ਕਰੇਗਾ ਕੰਮ ਕਰੂਗਾ ਜੀ ਦੇਖੋ ਅਸੀਂ ਇਸ ਦੇਸ਼ ਦੇ ਸ਼ਹਿਰੀ ਆ ਸਾਡੇ ਬਹੁਤ ਸਾਰੇ ਰਾਈਟ ਆ ਕਿਸੇ ਵੀ ਬੋਰਡ ਨੂੰ ਇਹ ਅਧਿਕਾਰ ਨਹੀਂ ਦਿੱਤਾ ਜਾ ਸਕਦਾ ਕਿ ਉਹ ਸਾਡੇ ਗੁਰੂ ਸਾਹਿਬ ਜਾਂ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦੇ ਕੋਈ ਇਤਿਹਾਸ ਦੇ ਨਾਲ ਖਿਲਵਾੜ ਕਰੇ ਜਾਂ ਉਹਨਾਂ ਦਾ ਪਾਤਰ ਚਿੱਤਰਣ ਕਰੇ ਸਿੱਖ ਇਹ ਸਹਿ ਨਹੀਂ ਕਰਦਾ ਹੈਗਾ ਕੋਈ ਗੱਲ ਨਹੀਂ ਆਪਾਂ ਤਾਲਮੇਲ ਕਰਾਂਗੇ ਜਦ ਲੱਗ ਦੁਨੀਆ ਰਹੀ ਆ ਨਾਨਕ ਕਿਸ ਸੁਣੀਆਂ ਕਿਸ ਕਹੀਆਂ ਕੁਝ ਕਵਾਂਗੇ ਕੁਝ ਸੁਣਾਗੇ ਉਹ ਵੀ ਸਾਡੀ ਸੁਣਨਗੇ ਬੰਦੇ ਹੀ ਆ ਫਿਰ ਕਿਹੜੀ ਗੱਲ ਆ ਇਤਿਹਾਸ ਦੇ ਨਾਲ ਜੁੜਨ ਦੇ ਲਈ ਸਿਰਕ ਕਮੇਟੀ ਕੋ ਬੋਰਡ ਜਿਹੜਾ ਉਹ ਗਠ ਕੀਤਾ ਜਾਏਗਾ ਬੜੇ ਚੰਨੀਆਂ ਚਰਚਾਵਾਂ ਨੇ ਕੀਤਾ ਜਾਏਗਾ ਜੀ ਹੋਏਗਾ ਜੀ ਕਮੇਟੀਆਂ ਬਣਣਗੀਆਂ ਜੀ ਕਦੋਂ ਸ਼ੁਰੂ ਹੋਏਗਾ ਇਹਦੇ ਤੇ ਆਉਣ ਵਾਲੇ ਸਮੇਂ ਚ ਚਰਚਾ ਕੀਤੀ ਜਾਵੇਗੀ ਸਿੰਘ ਸਾਹਿਬ ਸਿੱਖ ਸਾਹਿਬ 2 2 ਦਸੰਬਰ ਨੂੰ ਅਕਾਲੀ ਦਲ ਸਾਹਿਬ ਵੱਲੋਂ ਜਿਹੜੇ ਵੱਡੇ ਫੈਸਲੇ ਕੀਤੇ ਗਏ ਸੀ ਅਕਾਲੀ ਦਲ ਦੇ ਜਿਹੜੀਆਂ ਗਲਤੀਆਂ ਪਾਰੇ ਉਹਨਾਂ ਨੂੰ ਸਜ਼ਾਵਾਂ ਵੀ ਲੱਗੀਆਂ ਤੁਹਾਨੂੰ ਵੀ ਲੱਗੀਆਂ ਔਰ ਅਕਾਲੀ ਦਲ ਦੇ ਵਿੱਚ ਏਕਤਾ ਵਾਸਤੇ ਯਤਨ ਵੀ ਹੋਏ ਪਰ ਅੱਜ ਅਕਾਲੀ ਦਲ ਦੇ ਵਕ ਵਕ ਧੜੇ ਵਕ ਵਕ ਭਰਤੀ ਕਰ ਰਿਹਾ ਜੀ ਇਹਦੇ ਬਾਰੇ ਕਾਲਪਤਿਕ ਸਰ ਦਾ ਕੀ ਹਦੇਸ਼ ਹੈ ਹਦੇਸ਼ ਇਕਤਾ ਦਾ ਉਹ ਤੇ ਨਿਕਲੇ ਹੋਇਆ ਜੀ ਆਪਾਂ ਤੇ ਅੱਜ ਵੀ ਕਹਿੰਨੇ ਆ ਮੈਂ ਵਿਸਾਖੀ ਦਾ ਜਦੋਂ ਸੰਦੇਸ਼ ਦਿੱਤਾ ਉਹਦੇ ਵਿੱਚ ਤੇ ਦੁਨੀਆ ਭਰ ਦੇ ਸਿੱਖਾਂ ਨੂੰ ਇੱਕ ਪਰਿਵਾਰ ਸਾਡੇ ਬਾਦਸ਼ਾਹ ਨੇ ਕਿਹਾ ਤੇ ਜਦੋਂ ਬਾਦਸ਼ਾਹ ਨੇ ਕਿਹਾ ਤੇ ਫਿਰ ਰਾਜਨੀਤਿਕ ਤੇ ਰਾਵੀ ਉਹਦੇ ਵਿੱਚ ਹੀ ਆਉਂਦੀਆਂ ਤੋਂ ਇਹੋ ਹੀ ਸੰਦੇਸ਼ ਆ ਵੀ ਇਕੱਠੇ ਹੋਣਾ ਚਾਹੀਦਾ ਬੰਥ ਤੇ ਪੰਜਾਬ ਦੇ ਵੱਡੇ ਹਿੱਤਾਂ ਲਈ ਇਕੱਠੇ ਹੋਣਾ ਚਾਹੀਦਾ ਵਾ ਇਹ ਫਸੀਲ ਤੋਂ ਹੀ ਉਹਦਨ ਆਦੇਸ਼ ਹੋਇਆ ਤੇ ਉਹ ਅੱਜ ਕਾਇਮ ਆ। ਸਿੰਘ ਸਾਹਿਬ ਇਹ ਵੀ ਕਿਹਾ ਜਾ ਰਿਹਾ ਸੀ ਅੱਜ ਬੜੀ ਛੇਤੀ ਦੇ ਵਿੱਚ ਕਾਲੀ ਦੇ ਵਿੱਚ ਜੀ ਜਿਹੜੀ ਹੈ ਮੀਟਿੰਗ ਬੁਲਾ ਲਈ ਗਈ ਹੈ ਉਦੋਂ ਅੱਜ ਸ਼੍ਰੋਮਨੀ ਕਾਲੀ ਕਲ ਬਾਦਲ ਦੀ ਦੀ ਐਜੈਕਟਿਵ ਦੀ ਮੀਟਿੰਗ ਹੈ। ਤੇ ਮੈਨੂੰ ਨਹੀਂ ਪਤਾ ਪਰ ਜੋੜ ਕੇ ਦੇਖਿਆ ਜਾ ਰਿਹਾ ਸੀ ਪਰ ਇੰਨੀ ਕਾਲੀ ਕਿਉਂਕਿ ਹਲੇ ਦਿਨ ਪਏ ਸੀਗੇ ਵਿਸਾਖੀ ਦੇ ਵਿੱਚ ਇਹਨੂੰ ਥੋੜਾ ਜਿਹਾ ਥੋੜਾ ਜਿਹਾ ਦੇਖੋ ਸਿੰਘ ਸਾਹਿਬ ਮੇਰੇ ਕੋਲ ਦੋ ਤਖਤਾਂ ਦੀ ਸੇਵਾ داری ਹੈ। ਆਨੰਦਪੁਰ ਸਾਹਿਬ ਪ੍ਰੋਗਰਾਮ ਸ਼ੁਰੂ ਹੋ ਚੁੱਕੇ ਵੱਡੀ ਗਿਣਤੀ ਦੀ ਸੰਗਤ ਆ ਰਹੀ ਹੈ। ਸੰਗਤ ਨੂੰ ਮਿਲਣਾ ਉਥੋਂ ਦੇ ਜਥੇਦਾਰ ਸਾਹਿਬ ਦਾ ਪਹਿਲਾ ਤੇ ਅਹਿਮ ਫਰਜ਼ ਆ ਉਹਦੇ ਤੋਂ ਬਾਅਦ ਸਮਾਂ ਹੀ ਨਹੀਂ ਲੱਗਣਾ ਇਸ ਕਰਕੇ ਵੇਖੋ ਸਿੱਖ ਕਿਹੜਾ ਕੋਈ ਇੱਥੇ ਯਕੀਨ ਕਰਦਾ ਵੀ ਕਿਸ ਨੂੰ ਪੁੱਛ ਕੇ ਤਰੀਕ ਰੱਖਣੀ ਆ ਜਿੱਦਣ ਗੁਰੂ ਦਾ ਹੁਕਮ ਹੰਦਾ ਪਰ ਰੱਖ ਦਿੰਨੇ ਤੇ ਰੱਖਤੀ ਇਹਦੇ ਇਹਦੇ ਤੇ ਕੋਈ ਗੱਲ ਹੀ ਨਹੀਂ ਆ ਕੱਲ ਕਿਹਾ ਸੀ ਅੱਜ ਆ ਗਈ ਆ ਸਿੱਖਾਂ ਧਰਮ ਪਰिवर्तन ਦੇ ਮਸਲੇ ਤੇ ਜੋ ਸਾਡੀਆਂ ਸੰਸਥਾਵਾਂ ਭੰਡੇ ਤੌਰ ਤੇ ਯਤਨ ਕਰਨ ਦੀ ਕੋਸ਼ਿਸ਼ ਕਰਦੀਆਂ ਪਰ ਹੋ ਨਹੀਂ ਰਿਹਾ ਜਿਹੜਾ ਲਾਲਚ ਵਸੂਕ ਉੱਤੇ ਜਾਇਆ ਜਾਂਦਾ ਉਸ ਨੂੰ ਕਿਸੇ ਖਰੋਤ ਆਊਗੀ ਸਿਕਸ ਬਿਲਕੁਲ ਆਊਗੀ ਜੀ ਸੱਚੇ ਪਾਤਸ਼ਾਹ ਦੇ ਨਾਂ ਬਾਣੀ ਦੇ ਵਿੱਚ ਬਚਨ ਤੂੰ ਮੇਰੋ ਮੇਰ ਪਰਵਤ ਸੁਭਾਵੀ ਓਟ ਗਹੀ ਮੈਂ ਤੇਰੀ ਨਾ ਤੁਮ ਡੋਲੋ ਨਾ ਹਮ ਗਿਰਤੇ ਰਖ ਲੀਨੀ ਹਰ ਮੇਰੀ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਥਾਪੜਾ ਲੈ ਕੇ ਜ਼ਮੀਨ ਤੇ ਜਾਵਾਂਗੇ ਤੇ ਗੁਰੂ ਦੇ ਥਾਪੜੇ ਦੇ ਸਦਕਾ ਸੱਚੇ ਪਾਤਸ਼ਾਹ ਕੇ ਨਿਵਕੇ ਆਪਾਂ ਖਦੇ ਆ ਇਹਨੂੰ ਖੜੋਤ ਆਊਗੀ ਇਹਨੂੰ ਰੋਕ ਲੱਗੂਗੀ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਤੇ ਧੰਨਵਾਦ ਜੀ ਸੈਂਚਾ ਜੀ ਸੈਂਚਾ ਵੀ 27 ਤਰੀਕ ਨੂੰ ਬਣਾ ਬੜਾ ਇੱਕ ਗੇ ਪਰੇਡ ਨੂੰ ਆਪਾਂ ਕਹਿੰਦੇ ਆ ਹੋਣ ਵਾਲੀ ਸੀ ਇਹਨੂੰ ਪੰਜਾਬ ਦਾ ਅੰਮ੍ਰਿਤਸਰ ਗੁਰੂ ਨਗਰੀ ਕਿਉਂ ਚੁਣਿਆ ਗਿਆ ਭਾਵੇਂ ਉਹ ਪ੍ਰਬੰਧਕਾਂ ਵੱਲੋਂ ਫਿਲਹਾਲ ਉਹਨੂੰ ਦੇਖੋ ਮੇਰੀ ਮੇਰੀ ਗੱਲ ਸੁਣੋ ਇਹ ਵਿਸ਼ਾਵਾ ਜੀਵਨ ਜਾਚ ਨਾਲ ਸੰਬੰਧਤ ਆਉਣ ਵਾਲੇ ਸਮੇਂ ਅ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਚ ਗੁਰਸਿੱਖ ਵਿਦਵਾਨਾਂ ਗੁਰਮਖਾਂ ਗੁਰਸਿੱਖਾਂ ਉਹਨਾਂ ਦਾ ਇਕੱਠ ਸੱਦਿਆ ਜਾਊ ਇਹਦੇ ਤੇ ਚਰਚਾ ਕੀਤੀ ਜਾਊ ਹਰ ਚਰਚਾ ਤੋਂ ਬਾਅਦ ਇਹਦੇ ਤੇ ਜੋ ਫੈਸਲਾ ਹੋਊਗਾ ਸੰਗਤ ਨੂੰ ਦੱਸਿਆ ਜਾਊ ਭਾਵੇਂ ਕਿ ਮੈਂ ਇਸ ਗੱਲ ਨਾਲ ਸਹਿਮਤਾਂ ਅੰਮ੍ਰਿਤਸਰ ਦੇ ਵਿੱਚ ਇਹੋ ਜੇ ਪ੍ਰੋਗਰਾਮ ਨਹੀਂ ਹੋਣੇ ਚਾਹੀਦੇ ਖਾਸ ਕਰਕੇ ਮਸਾਖੀ ਆ ਗਈ ਖਾਲਸੇ ਦਾ ਸਾਜਨਾ ਦਿਹਾੜਾ ਤੋਂ ਜਿਹੜੇ ਕੋਈ ਪ੍ਰਬੰਧਕ ਵੀ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਨਾ ਕਰੀਏ ਬਾਕੀ ਵੇਖੋ ਕੁਦਰਤ ਨੇ ਬੰਦਾ ਬਣਾਇਆ ਵਾ ਜਨਾਨੀ ਬਣਾਈਆਂ ਤੇ ਜੇ ਵਿਚਾਰੇ ਮਹਾਂਤ ਵੀ ਰੱਬ ਹੀ ਪੈਦਾ ਕਰਦਾ ਚੌਥੀ ਕੈਟਾਗਰੀ ਰੱਬ ਨੇ ਨਹੀਂ ਪੈਦਾ ਕੀਤੀ ਗੱਲ ਸਪਸ਼ਟਾ ਹਾਂ ਇਹਦੇ ਸਬੰਧੀ ਕੀ ਹੋਣਾ ਜੀਵਨ ਜਾਜ ਨਾਲ ਸੰਬੰਧਿਤ ਮਸਲਾ ਵਾ ਉਹ ਆਪਾਂ ਕੱਤਰਤਾ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ